ਅਸੀਂ ਭਾਈ ਸੈਰ ਕਰਦੇ ਪਏ ਸੀ, ਇੱਥੋਂ ਲੰਘਦੇ ਪਏ ਸੀ ਤੇ ਅਸੀਂ ਦੇਖਿਆ ਕਿ ਇੱਥੇ ਬੜਾ ਤਗੜਾ ਧਮਾਕਾ ਜਿਹਾ ਹੋਇਆ, ਉੱਪਰ ਅੱਗ ਦੇ ਗੋਲਾ ਗਿਆ ਉੱਪਰ। ਅਸੀਂ ਮੁੜ ਕੇ ਇੱਥੇ ਆ ਕੇ ਦੇਖਿਆ, ਥੱਲੇ ਤਾਂ ਕੋਈ ਟੋਇਆ ਟਾਇਆ ਨਹੀਂ, ਪਰ ਇਹ ਹੈ ਕਿ ਬਲਾਸਟ ਬਹੁਤ ਜ਼ਬਰਦਸਤ। ਪਤਾ ਕੋਈ ਨਹੀਂ ਜੀ, ਕੋਈ ਕਹਿੰਦਾ ਬੰਬ ਹੈ, ਕੋਈ ਕਹਿੰਦਾ ਕੁਛ ਹੈ।
ਬਟ ਫਿਰ ਵੀ ਆਪਾਂ ਨੂੰ ਇਹਤਿਆਤ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ। ਉੱਥੇ ਕੱਚ ਦੀ ਬੋਤਲ ਵੀ ਸੀ। ਕਈ ਵਾਰੀ ਕੀ ਹੁੰਦਾ, ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜਿਹ 'ਚ ਅਲਕੋਹਲ ਹੁੰਦਾ, ਉਹਨੂੰ ਅਗਰ ਆਪਾਂ ਛੱਡ ਦਈਏ ਅਬੈਂਡਨਡ, ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਹੈ, ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤੇ ਜਿਹੜੀ ਬੋਤਲ ਵਗੈਰਾ ਉਹ ਪਾੜ ਜਾਂਦੀ ਹੈ।
Pathankot ਦੇ ਅਬਰੋਲ ਨਗਰ ਦੇ ਵਿੱਚ ਇੱਕ ਜ਼ਬਰਦਸਤ ਧਮਾਕਾ ਹੋਇਆ। ਪ੍ਰਤੱਖਦਰਸ਼ੀਆਂ ਮੁਤਾਬਿਕ ਕੂੜੇ ਦੇ ਵਿੱਚ ਕੱਚ ਦੀ ਬੋਤਲ ਪਈ ਸੀ, ਜਿਸ ਕਰਕੇ ਧਮਾਕਾ ਹੋ ਗਿਆ। ਕਿਹਾ ਗਿਆ ਕਿ ਧਮਾਕੇ ਦੀ ਆਵਾਜ਼ ਕਈ ਕਿਲੋਮੀਟਰ ਤੱਕ ਸੁਣਾਈ ਦਿੱਤੀ, ਹਫੜਾ ਦਫੜੀ ਮਚ ਗਈ ਸੀ। ਹਾਲਾਂਕਿ ਉਧਰ ਪੁਲਿਸ ਦਾ ਕਹਿਣਾ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਮੁੱਢਲੀ ਜਾਂਚ ਪੜਤਾਲ ਕੀਤੀ ਗਈ ਹੈ ਤੇ ਇਹ ਮਾਮੂਲੀ ਧਮਾਕਾ ਲੱਗ ਰਿਹਾ ਹੈ।
ਕੀ ਹੋਇਆ ਇੱਥੇ?
ਅਸੀਂ ਭਾਈ ਸੈਰ ਕਰਦੇ ਪਏ ਸੀ, ਇੱਥੋਂ ਲੰਘਦੇ ਪਏ ਸੀ ਤੇ ਅਸੀਂ ਦੇਖਿਆ ਕਿ ਇੱਥੇ ਬੜਾ ਤਗੜਾ ਧਮਾਕਾ ਜਿਹਾ ਹੋਇਆ, ਉੱਪਰ ਅੱਗ ਦੇ ਗੋਲਾ ਗਿਆ ਉੱਪਰ। ਅਸੀਂ ਮੁੜ ਕੇ ਇੱਥੇ ਆ ਕੇ ਦੇਖਿਆ, ਥੱਲੇ ਤਾਂ ਕੋਈ ਟੋਇਆ ਟਾਇਆ ਨਹੀਂ, ਪਰ ਇਹ ਹੈ ਕਿ ਬਲਾਸਟ ਬਹੁਤ ਜ਼ਬਰਦਸਤ।
ਕਿਸ ਚੀਜ਼ ਦਾ ਬਲਾਸਟ ਹੋਇਆ?
ਪਤਾ ਕੋਈ ਨਹੀਂ ਜੀ, ਕੋਈ ਕਹਿੰਦਾ ਬੰਬ ਹੈ, ਕੋਈ ਕਹਿੰਦਾ ਕੁਛ ਹੈ, ਪਰ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਏਗਾ ਕਿ ਕੀ ਹੈਗਾ। ਆਮ ਜਨਤਾ ਨੂੰ ਬਹੁਤ ਡਰੇ ਦੇ ਸੀ ਲੋਕੀ ਸਭ, ਰੇਹੜੀਆਂ ਰੂੜੀਆਂ ਵਾਲੇ ਸਭ ਦੌੜ ਗਏ ਇੱਥੋਂ ਸਾਰੇ।
ਕਿੱਦਾਂ ਦਾ ਮਾਹੌਲ ਸੀਗਾ ਉਸ ਟਾਈਮ? ਕਿੱਦਾਂ ਦਾ ਮਾਹੌਲ ਸੀਗਾ?
ਅਸੀਂ ਵੀ ਦੌੜਦੇ ਆਏ ਉੱਧਰੋਂ।
ਜਿਸ ਤਰ੍ਹਾਂ ਆਪਾਂ ਨਿਊ ਅਬਰੋਲ ਨਗਰ ਬ੍ਰਿਜ ਦੇ ਲਾਗੇ ਖੜ੍ਹੇ ਹਾਂ ਤੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਸਾਊਂਡ ਆਈ ਹੈ ਕਾਫੀ ਜ਼ਿਆਦਾ, ਜਿਸ ਤਰ੍ਹਾਂ ਲੱਗਿਆ ਕੋਈ ਬਲਾਸਟ ਹੋਇਆ, ਤੇ ਮੈਂ ਮੌਕੇ ਤੇ ਆ ਕੇ ਦੇਖਿਆ, ਥੱਲੇ ਸਪੌਟ ਵੀ ਦੇਖਿਆ ਤੇ ਇਸ ਤਰ੍ਹਾਂ ਕੋਈ ਬਲਾਸਟ ਵਾਲੀ ਗੱਲ ਹੈ ਨਹੀਂ ਜੋ ਪ੍ਰੀਲਿਮਿਨਰੀ ਮੈਂ ਦੇਖੀ ਹੈ, ਕਿਉਂਕਿ ਮੈਂ ਖੁਦ ਵੀ ਆਰਮੀ 'ਚ ਰਿਹਾ ਬਾਰਾਂ ਸਾਲ, ਸਾਡਾ ਇਸੀ ਕੰਮ 'ਚ ਆਪਣਾ ਤਜਰਬਾ ਵੀ ਸੀ। ਤੇ ਕੋਈ ਅ, ਮਤਲਬ ਆਪਾਂ ਕਹਿ ਲਈਏ ਕਿ ਵੀ ਕੋਈ ਆਰ ਡੀ ਐਕਸ ਜਾਂ ਇਸ ਤਰ੍ਹਾਂ ਦਾ ਬਲਾਸਟ ਕੋਈ ਜਿਹੜਾ ਸਪੈਸ਼ਲੀ ਡਿਜ਼ਾਈਨਡ ਕਿਸੇ ਨੇ ਕੋਈ I D ਲਗਾਈ ਹੋਈ ਹੈ, ਇਸ ਤਰ੍ਹਾਂ ਪ੍ਰੀਲਿਮਿਨਰੀ ਜੋ ਮੈਂ ਦੇਖਿਆ ਮੌਕਾ, ਉਹ 'ਚ ਮੈਨੂੰ ਇਸ ਤਰ੍ਹਾਂ ਲੱਗਿਆ ਨਹੀਂ। ਇਹਦਾ ਰੀਜ਼ਨ ਇਹ ਲੱਗ ਰਿਹਾ, ਜ਼ਿਆਦਾ ਮੈਨੂੰ ਲੱਗ ਰਿਹਾ ਕਿ ਉੱਥੇ ਕੱਚ ਦੀ ਬੋਤਲ ਵੀ ਸੀ। ਕਈ ਵਾਰੀ ਕੀ ਹੁੰਦਾ, ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜਿਹ 'ਚ ਅਲਕੋਹਲ ਹੁੰਦਾ, ਉਹਨੂੰ ਅਗਰ ਆਪਾਂ ਛੱਡ ਦਈਏ ਅਬੈਂਡਨਡ, ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਹੈ, ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤੇ ਜਿਹੜੀ ਬੋਤਲ ਵਗੈਰਾ ਉਹ ਪਾੜ ਜਾਂਦੀ ਹੈ। ਤੇ ਅਲਕੋਹਲ ਕੀ ਹੁੰਦਾ, ਜਦੋਂ ਪਾੜਦਾ ਤੇ ਉਹ ਜਿੰਨਾ ਉਹਦੇ 'ਚ ਲਿਕੁਇਡ ਹੁੰਦਾ ਉੱਪਰ ਨੂੰ ਐਜ਼ ਅ ਸਪਰੇਅ ਟਾਈਪ ਉੱਪਰ ਨੂੰ ਖਿਲਰਦਾ। ਬਟ ਫਿਰ ਵੀ ਆਪਾਂ ਨੂੰ ਇਹਤਿਆਤ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ ਤੇ ਆਪਣੇ ਕੋਲ ਇੱਕ ਟੀਮ ਹੈ ਸਪੈਸ਼ਲਿਸਟ, ਉਹਨੂੰ ਬੁਲਾ ਕੇ ਇਹਨੂੰ ਚੈੱਕ ਕਰਵਾ ਲੈਂਦੇ ਹਾਂ ਤੇ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਾਂਗੇ। ਬਾਕੀ ਇਹ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ।